ਚੋਣਾਂ ਤੋਂ ਤੁਰੰਤ ਬਾਅਦ Aam Aadmi Party ਖਤਮ ਕਰ ਦਿੱਤੀ ਜਾਵੇਗੀ। ਇਹ ਵੱਡਾ ਖੁਲਾਸਾ ਅੱਜ ਅਰਵਿੰਦ ਕੇਜਰੀਵਾਲ ਦੇ ਵੱਲੋਂ ਕੀਤਾ ਗਿਆ ਹੈ। ਉਹਨਾਂ ਨੇ ਆਪਰੇਸ਼ਨ ਲੋਟਸ ਤੋਂ ਬਾਅਦ ਬੀਜੇਪੀ ਵੱਲੋਂ ਚਲਾਏ ਗਏ ਇੱਕ ਹੋਰ ਆਪਰੇਸ਼ਨ ਦੀ ਗੱਲ ਕੀਤੀ ਹੈ, ਜਿਸ ਦੇ ਤਹਿਤ Aam Aadmi Party ਨੂੰ ਖਤਮ ਕੀਤਾ ਜਾਏਗਾ। ਇਹ ਅਰਵਿੰਦ ਕੇਜਰੀਵਾਲ ਦਾ ਕਹਿਣਾ ਹੈ। ਆਖਰ ਕਿਹੜਾ ਆਪਰੇਸ਼ਨ ਹੁਣ ਬੀਜੇਪੀ ਦੇ ਵੱਲੋਂ Aam Aadmi Party ਨੂੰ ਖਤਮ ਕਰਨ ਦੇ ਲਈ ਚਲਾਇਆ ਜਾ ਰਿਹਾ, ਕੇਜਰੀਵਾਲ ਦੇ ਆਧਾਰ ਦੇ ਮੁਤਾਬਕ ਉਸ ਆਪਰੇਸ਼ਨ ਦੀ ਗੱਲ ਕਰਾਂਗੇ ਤੇ ਕਿਹੜੇ-ਕਿਹੜੇ ਸਟੈਪਾਂ ਦੇ ਮੁਤਾਬਕ ਕੇਜਰੀਵਾਲ ਦੇ ਅਨੁਸਾਰ ਪਾਰਟੀ ਨੂੰ ਖਤਮ ਕੀਤਾ ਜਾਏਗਾ, ਕੱਲੇ-ਕੱਲੇ ਸਟੈਪ ਦੇ ਉੱਪਰ ਚਰਚਾ ਕਰਾਂਗੇ। ਤੇ ਉਧਰ ਚਰਚਾ ਕਰਾਂਗੇ ਬੀਜੇਪੀ ਨੂੰ ਘੇਰਨ ਦੇ ਲਈ ਅੱਜ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਇੱਕ ਵੱਡਾ ਪ੍ਰੋਟੈਸਟ ਕੀਤਾ ਗਿਆ, ਲੇਕਿਨ ਇਸ ਪ੍ਰੋਟੈਸਟ ਦੇ ਉੱਪਰ ਵੱਡੇ ਸਵਾਲ ਉੱਠ ਗਏ ਨੇ। ਸਵਾਲ ਕਿਸ ਵੱਲੋਂ ਚੱਕੇ ਗਏ ਨੇ, ਕਿਸ ਤਰੀਕੇ ਨਾਲ ਚੱਕੇ ਗਏ ਨੇ, ਸੋ ਇਸ ਪ੍ਰਦਰਸ਼ਨ ਦਾ ਅਕਸਰ ਅਸਲ ਮਕਸਦ ਸੀ ਕੀ, ਇਸ ਬਾਰੇ ਵੀ ਗੱਲ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਪੀਐਮ ਮੋਦੀ ਦੀ ਪੰਜਾਬ ਫੇਰੀ ਦੀ, ਜਿਸ ਦੇ ਵਿੱਚ ਕਿ ਅੱਠ ਰੈਲੀਆਂ ਪੰਜਾਬ ਦੇ ਵਿੱਚੋਂ ਕਰਨਗੇ। ਤਿੰਨ ਰੈਲੀਆਂ ਦਾ ਸ਼ਡਿਊਲ ਜਾਰੀ ਹੋ ਚੁੱਕਿਆ ਹੈ। ਇਹ ਰੈਲੀਆਂ ਕਦੋਂ ਤੇ ਕਿੱਥੇ ਹੋਣਗੀਆਂ ਤੇ ਇਸ ਰੈਲੀਆਂ ਦੇ ਦੌਰਾਨ ਪੰਜਾਬ ਸਰਕਾਰ ਦਾ ਅਤੇ ਖਾਸ ਤੌਰ ਤੇ ਬੀਜੇਪੀ ਦੀ ਵਿਰੋਧਤਾ ਕਰ ਰਹੇ ਕਿਸਾਨਾਂ ਦਾ ਰਵੱਈਆ ਕੀ ਰਹਿਣ ਵਾਲਾ ਹੈ, ਗੱਲਬਾਤ ਉਸ ਦੇ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ Prime Mudda. ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਸ਼ੁਕਰੀਆ ਲਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਦਰਸ਼ਕਾਂ ਨੂੰ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦੀ ਗੱਲ ਕਰੀਏ, ਵਿਧਾਨ ਸਭਾ ਦੀ ਇਲੈਕਸ਼ਨ ਦੀ ਗੱਲ ਕਰੀਏ, ਇੱਕ ਆਪਰੇਸ਼ਨ ਲੋਟਸ ਬੜੇ ਜ਼ੋਰ ਸ਼ੋਰ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਉਛਾਲਿਆ ਗਿਆ ਸੀ, ਜਾਂ ਕਹੀਏ Aam Aadmi Party ਦੇ ਵੱਲੋਂ ਉਛਾਲਿਆ ਗਿਆ ਸੀ। ਇਲਜ਼ਾਮ ਸੀ ਕਿ ਬੀਜੇਪੀ Aam Aadmi Party ਦੀ ਸਰਕਾਰ ਨੂੰ ਤੋੜਨਾ ਚਾਹੁੰਦੀ ਹੈ। ਸੈਸ਼ਨ ਦਾ ਇੱਕ ਦਿਨ ਵੀ ਸੱਦਿਆ ਗਿਆ ਇਸ ਉੱਪਰ, ਕਾਫੀ ਟਾਈਮ ਵੀ ਬਰਬਾਦ ਕੀਤਾ, ਲੇਕਿਨ ਰਿਜ਼ਲਟ ਅਜੇ ਤੱਕ ਜ਼ੀਰੋ ਹੈ। ਹੁਣ ਇੱਕ ਕਿਉਂਕਿ ਚੋਣਾਂ ਦਾ ਫਿਰ ਤੋਂ ਮਾਹੌਲ ਬਣ ਚੁੱਕਿਆ ਹੈ, ਅਰਵਿੰਦ ਕੇਜਰੀਵਾਲ ਦੇ ਵੱਲੋਂ ਇੱਕ ਵੱਡਾ ਖੁਲਾਸਾ ਕੀਤਾ ਗਿਆ ਹੈ। ਖੁਲਾਸਾ ਇਹ ਕਿ ਇਲੈਕਸ਼ਨਾਂ ਤੋਂ ਬਾਅਦ, ਲੋਕ ਸਭਾ ਦੀ ਚੋਣਾਂ ਤੋਂ ਬਾਅਦ Aam Aadmi Party ਨੂੰ ਕ੍ਰਸ਼ ਕਰ ਦਿੱਤਾ ਜਾਵੇਗਾ। ਸੋ ਬੀਜੇਪੀ ਕ੍ਰਸ਼ ਕਰੇਗੀ, ਖਤਮ ਕਰ ਦੇਵੇਗੀ। ਸੋ ਉਹਨਾਂ ਦੇ ਖੁਲਾਸੇ ਨੇ, ਉਹਨਾਂ ਨੇ ਇੱਕ ਨਵੇਂ ਆਪਰੇਸ਼ਨ ਦੀ ਗੱਲ ਕੀਤੀ ਆ, ਆਪਰੇਸ਼ਨ ਝਾੜੂ, ਉਹ ਕਹਿੰਦੇ ਬੀਜੇਪੀ ਨੇ ਲਾਂਚ ਕਰਤਾ ਹੈ। ਆਖਰ ਇਹ ਆਪਰੇਸ਼ਨ ਝਾੜੂ ਹੈ ਕੀ ਤੇ ਕਿਹੜੇ ਕਿਹੜੀਆਂ ਤਿੰਨ ਵਿਧੀਆਂ ਦੇ ਦੱਸੀਆਂ ਨੇ ਜਿਸ ਦੇ ਅਕੋਰਡਿੰਗ ਆਪਰੇਸ਼ਨ ਝਾੜੂ ਦੇ ਤਹਿਤ Aam Aadmi Party ਨੂੰ ਖਤਮ ਕਰਨ ਲਈ ਬੀਜੇਪੀ ਅੱਗੇ ਵਧ ਰਹੀ ਹੈ? ਪੂਰਾ ਮਾਮਲਾ ਕੀ ਹੈ, ਆਪਰੇਸ਼ਨ ਕੀ ਹੈ?
ਦੇਖੋ, ਗੱਲ ਇਹ ਹੈ ਵੀ ਐਸੀ ਹਾਲਾਤ ਬਣ ਗਈ ਹੈ ਲਖਵਿੰਦਰ ਜੀ ਕਿ ਚਰਚਾ ਕਰਦਿਆਂ ਨੂੰ ਵੀ ਸ਼ਰਮ ਆਉਂਦੀ ਹੈ ਹੁਣ ਤਾਂ। ਮਤਲਬ ਗੱਲ ਬੜੀ ਮਾਮੂਲੀ ਤੇ ਸਧਾਰਨ ਹੈ, ਪਰ ਉਹਦੇ ਉੱਪਰ ਇੰਨਾ ਖੌਰੂ ਪਾਇਆ ਜਾ ਰਿਹਾ ਹੈ। ਮੈਂ ਇਸ ਪਾਰਟੀ ਤੋਂ ਹੈਰਾਨ ਹਾਂ। ਮਤਲਬ ਦੁਨੀਆ ਦੇ ਵਿੱਚ ਪੋਲੀਟੀਕਲ ਪਾਰਟੀਆਂ ਦੀ ਸਟੱਡੀ ਬੜੀ ਕਰੀ ਹੈ। ਇਹ ਪਹਿਲਾਂ ਹੀ ਸ਼ੇਰ ਦੇ ਆਉਣ ਤੋਂ ਪਹਿਲਾਂ ਹੀ ਸ਼ੇਰ ਆਇਆ ਸ਼ੇਰ ਆਇਆ ਢੋਲ ਢਮੱਕਾ ਕਰਕੇ ਆਪਣੀ ਨਾਕਾਮੀਆਂ ਨੂੰ ਢੱਕਣ ਦੀ ਕੋਸ਼ਿਸ਼ ਕਰਦੇ ਨੇ ਅਸਲ ਦੇ ਵਿੱਚ। ਹੁਣ ਤੁਸੀਂ ਦਿਲਚਸਪ ਗੱਲ ਇਹ ਦੇਖੋ ਕਿ ਤੇਰਾਂ ਮਈ ਤੋਂ ਬਾਅਦ ਇੱਕ ਮਸਲਾ ਖੜਾ ਹੋ ਗਿਆ ਕਿ ਤੁਹਾਡੇ ਘਰ ਦੇ ਵਿੱਚ, ਤੁਹਾਡੀ ਪਾਰਟੀ ਦੇ ਵਿੱਚ ਇੱਕ ਮੈਂਬਰ ਤੁਹਾਡਾ ਤੁਹਾਡੇ ਆਪਣੇ ਹਿਸਾਬ ਨਾਲ ਨਹੀਂ ਚੱਲਿਆ, ਜਾਂ ਇਹ ਕਹਿ ਲਓ ਕਿ ਤੁਸੀਂ ਉਹਦੇ ਨਾਲ ਠੀਕ ਤਰ੍ਹਾਂ ਟਰੀਟ ਨਹੀਂ ਕਰ ਸਕੇ, ਤੁਹਾਡੇ ਪੀਏ ਨੇ ਉਹਨਾਂ ਦੇ ਨਾਲ ਮਿਸਬਿਹੇਵ ਕਰਤਾ। ਗੱਲ ਬੜੀ ਮਾਮੂਲੀ ਹੈ, ਕਾਨੂੰਨੀ ਗੱਲ ਹੈ ਕਿ ਉਸ ਲੇਡੀ ਨੇ ਸ਼ਿਕਾਇਤ ਲਿਖਾ ਦਿੱਤੀ, ਜਿਹੜਾ ਬੰਦਾ ਹੈ ਤੁਸੀਂ ਭਾਈ ਉਹਨੂੰ ਗ੍ਰਿਫਤਾਰ ਕਰਾਓ, ਗੱਲ ਮੁੱਕ ਗਈ। ਕੇਜਰੀਵਾਲ ਸਾਹਿਬ ਮਤਲਬ ਹਿੱਕ ਥਾਪੜ ਕੇ ਜਾ ਰਹੇ ਨੇ ਬੀਜੇਪੀ ਦੇ ਦਫ਼ਤਰ ਦੇ ਵਿੱਚ ਕਿ ਸਾਨੂੰ ਫੜ ਲਓ, ਸਾਨੂੰ ਮਾਰਤਾ, ਸਾਨੂੰ ਖਾ ਲਿਆ, ਸਾਨੂੰ ਪੀ ਲਿਆ। ਮਤਲਬ ਮੈਨੂੰ ਸਮਝ ਨਹੀਂ ਆਉਂਦੀ ਗੱਲ ਹੈ ਕਿ ਇਹਨਾਂ ਦੀ ਕੋਈ ਜਾਂ ਤਾਂ ਮਤਲਬ ਚੈਕਿੰਗ ਕਰਾਉਣੀ ਚਾਹੀਦੀ ਹੈ, ਕੋਈ ਗੱਲ ਮਤਲਬ ਕੋਈ ਲੌਜਿਕ ਦੀ ਕੋਈ ਗੱਲ ਹੁੰਦੀ। ਇਹ ਮੰਨ ਲਿਆ ਕਿ ਸਾਰੀਆਂ ਪਾਰਟੀਆਂ ਇੱਕ ਦੂਜੇ ਨੂੰ ਖਤਮ ਕਰਨਾ ਚਾਹੁੰਦੀਆਂ ਨੇ, ਸਿਆਸਤ ਦੇ ਵਿੱਚ ਕੌਣ ਨਹੀਂ ਕਿਹਨੂੰ ਖਤਮ ਕਰਨਾ ਚਾਹੁੰਦਾ। ਇਹ ਵੀ ਕੋਈ ਗੱਲ ਨਹੀਂ ਹੈ, ਕੋਈ ਕਹਿ ਨਹੀਂ ਰਿਹਾ ਕਿ ਬੀਜੇਪੀ ਬਹੁਤ ਦੁੱਧ ਧੋਤੀ ਹੈ, ਉਹਨਾਂ ਦੇ ਵਿੱਚ ਵੀ ਬਹੁਤ ਨੁਕਸ ਨੇ, ਤੁਹਾਡੇ 'ਚ ਵੀ ਬਹੁਤ ਨੁਕਸ ਨੇ। ਪਰ ਤੁਸੀਂ ਇਹ ਕੀ ਗੱਲ ਬਣੀ ਕਿ ਤੁਹਾਡਾ ਪੀਏ ਫੜ ਲਿਆ ਤੇ ਤੁਸੀਂ ਸਾਰੇ ਆਪਣੇ ਐਮਪੀ ਐਮਐਲਏ ਜਾ ਕੇ ਉੱਥੇ ਇੱਕ ਥਾਪੜ ਕੇ ਜੀ ਅਸੀਂ ਕੱਲ੍ਹ ਜਾਵਾਂਗੇ, ਇੱਦਾਂ ਕਰਾਂਗੇ, ਫਿਰ ਤੁਸੀਂ ਜਾ ਕੇ ਅੱਧੇ ਘੰਟੇ ਵੀ ਬਾਅਦ ਅਸੀਂ ਵਾਪਸ ਆ ਜਾਵਾਂਗੇ। ਦੁਨੀਆ ਭਰ ਦੇ ਵਿੱਚ ਲਖਵਿੰਦਰ ਜੀ ਪ੍ਰੋਟੈਸਟ ਵੀ ਹੁੰਦੇ ਦੇਖੇ ਨੇ, ਇੱਦਾਂ ਦਾ ਹਾਸੋਹੀਣਾ ਪ੍ਰੋਟੈਸਟ ਮੈਂ ਤਾਂ ਕਦੇ ਦੇਖਿਆ ਕਿ ਤੁਸੀਂ ਕਿੱਥੇ ਜਾ ਰਹੇ ਹੋ?
ਜੀ।
ਤੁਸੀਂ ਥਾਣੇ 'ਚ ਜਾ ਰਹੇ ਹੋ, ਤੁਸੀਂ ਹੋਮ ਮਿਨਿਸਟਰੀ ਘੇਰ ਰਹੇ ਹੋ, ਤੁਸੀਂ ਪੀਐਮ ਦਾ ਕੋਈ ਦਫ਼ਤਰ ਘੇਰ ਰਹੇ ਹੋ, ਤੁਹਾਨੂੰ ਗ੍ਰਿਫਤਾਰ ਕਰਨਾ। ਤੁਸੀਂ ਬੀਜੇਪੀ ਦੇ ਦਫ਼ਤਰ ਦੇ ਵਿੱਚ ਜਾ ਕੇ ਮਤਲਬ ਕੀ ਕਰਨਾ ਚਾਹੁੰਦੇ? ਕਿਹਨੂੰ ਕਿਹਨੂੰ ਮਤਲਬ ਕੀ ਦੱਸਣਾ ਚਾਹੁੰਦੇ ਹੋ?
ਪਰ ਡਾਕਟਰ ਸਾਹਿਬ, ਇੱਕ ਉਹ ਕਿਸੇ ਆਪਰੇਸ਼ਨ ਦੀ ਗੱਲ ਵੀ ਕਰ ਰਹੇ ਨੇ ਵੀ ਉਸ ਤਹਿਤ ਕੁਝ ਕਾਰਵਾਈਆਂ ਕਰਨਗੇ ਸਾਡੇ ਤੇ, ਜਿਸ ਦੇ ਤਹਿਤ ਉਹ ਕਹਿ ਰਹੇ ਨੇ ਪਾਰਟੀ ਖਤਮ ਕੀਤੀ ਜਾਊ। ਉਹ ਝਾੜੂ ਅਗਰ ਹੈ ਕੀ ਆ, ਆਪਰੇਸ਼ਨ ਕੀ ਆ ਉਹ?
ਉਹ ਝਾੜੂ ਦਾ ਉਹ ਤਿੰਨ ਸਟੈਪ ਤੁਸੀਂ ਦੱਸ ਦਿਓ ਕਿਹੜੇ ਕਿਹੜੇ ਨੇ। ਮੈਂ ਤਾਂ ਉਹਦਾ ਇੰਨਾ ਕੁ ਹੀ ਦੇਖਿਆ ਹੈ, ਖਬਰ ਪੜ੍ਹੀ ਹੈ ਮੈਂ ਕਿ ਉਹ ਕਹਿੰਦੇ ਵੀ
ਸਰ ਸਰ ਉਹਦੇ ਵਿੱਚ ਸਟੈਪ ਉਹਨਾਂ ਨੇ ਦੱਸੇ ਨੇ ਵੀ ਪਹਿਲੇ ਸਟੈਪ ਦੇ ਵਿੱਚ ਤਾਂ ਜਿਹੜਾ ਸ਼ੁਰੂ ਕਰ ਚੁੱਕਿਆ ਹੈ, ਉਹਨਾਂ ਨੇ ਇਲਜ਼ਾਮ ਲਾਏ ਨੇ ਬੀਜੇਪੀ ਤੇ ਵੀ ਸਾਡੇ ਸਾਰੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਨੂੰ ਅੰਦਰ ਦੇਣਗੇ ਇੱਕ ਇੱਕ ਕਰਕੇ। ਹੁਣ ਕਹਿੰਦੇ ਰਾਘਵ ਚੱਢਾ ਦੀ ਵਾਰੀ ਹੈ, ਉਸ ਤੋਂ ਬਾਅਦ ਆਤਿਸ਼ੀ ਦੀ ਵੀ ਵਾਰੀ ਹੈ, ਸੌਰਵ ਭਾਰਦਵਾਜ ਦੀ ਵੀ ਵਾਰੀ ਹੈ। ਤੇ ਦੂਸਰਾ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਉਸ ਤੋਂ ਬਾਅਦ ਇਹਨਾਂ ਦੇ ਵਕੀਲ ਨੇ ਸਟੇਟਮੈਂਟ ਦਿੱਤੀ ਹੈਗੀ ਕੋਰਟ ਦੇ ਵਿੱਚ ਵੀ ਭਾਈ ਇਹ ਖਾਤੇ ਫਰੀਜ਼ ਕਰਾਂਗੇ ਅਸੀਂ ਇਹਨਾਂ ਦੇ, Aam Aadmi Party ਦੇ ਖਾਤੇ ਵੀ ਫਰੀਜ਼ ਕਰ ਦਾਂਗੇ। ਤੇ ਉਸ ਤੋਂ ਬਾਅਦ ਕਹਿੰਦੇ ਅਸੀਂ ਖਾਤੇ ਤਾਂ ਨਹੀਂ ਹੁਣ ਫਰੀਜ਼ ਕਰ ਰਹੇ ਨੇ ਵੀ ਇਹਨਾਂ ਨੂੰ ਸਿੰਪਥੀ ਮਿਲੇਗੀ ਇਲੈਕਸ਼ਨ ਦੇ ਵਿੱਚ। ਤੇ ਤੀਸਰਾ ਉਹਨਾਂ ਨੇ ਕਿਹਾ ਵੀ ਇਲੈਕਸ਼ਨ ਤੋਂ ਬਾਅਦ ਜਿਹੜਾ ਸਾਡਾ ਦਫ਼ਤਰ ਹੈ ਉਹ ਸਾਡੇ ਤੋਂ ਖਾਲੀ ਕਰਾ ਕੇ ਸਾਨੂੰ ਰੋਡ ਤੇ ਲਿਆਂਦਾ ਜਾਊਗਾ। ਇਹ ਤਿੰਨ ਸਟੈਪਾਂ ਦੇ ਨਾਲ ਕਹਿੰਦੇ ਨੇ ਸਾਡੀ ਪਾਰਟੀ ਖਤਮ ਕਰਨੀ ਹੈ। ਇਹ ਉਹਨਾਂ ਦਾ ਕਹਿ ਰਹੇ ਨੇ ਵੀ ਆਪਰੇਸ਼ਨ ਝਾੜੂ ਹੈ। ਇਸ ਆਪਰੇਸ਼ਨ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ, ਕਿੰਨੀ ਕੁ ਸੱਚਾਈ ਲੱਗ ਰਹੀ ਹੈ ਇਸ ਵਿੱਚ?
ਦੇਖੋ, ਗੱਲ ਇਹ ਹੈ, ਬੜੀ ਹਾਸੋਹੀਣੀ ਗੱਲ ਹੈ ਕਿ ਆਪ ਹੀ ਦੱਸੀ ਜਾ ਰਹੇ ਨੇ ਕਿ ਤੁਸੀਂ ਸਾਡੇ ਨਾਲ ਇੱਦਾਂ ਇੱਦਾਂ ਆਹ ਆਹ ਸਟੈਪ ਨੇ ਜਿਹੜੇ ਇੱਦਾਂ ਕਰੋ। ਮਤਲਬ ਕਹਿੰਦੇ ਜੀ ਪੀਐਮ ਸਾਹਿਬ ਨੂੰ ਮਿਲਦੇ ਰਹਿੰਦੇ ਨੇ ਸਾਡੇ ਬੰਦੇ। ਇੱਕ ਤਾਂ ਗੱਲ ਇਹ ਹੈ ਕਿ ਇਹ ਘਿਓ ਖਿਚੜੀ ਹੋਈ ਸੀਗੇ, ਉਹਨਾਂ ਦਾ ਹੀ ਪਾਰਟ ਸੀ। ਔਰ ਤੁਸੀਂ ਆਪਾਂ ਕਿੰਨੀਆਂ ਡਿਸਕਸ਼ਨਸ ਦੇ ਵਿੱਚ ਮੈਂ ਤਾਂ ਬਹੁਤ ਵਾਰੀ ਇਹ ਗੱਲ ਕਹਿ ਚੁੱਕਿਆ ਕਿ ਉਹਨਾਂ ਦਾ ਐਕਸਟੈਂਸ਼ਨ ਕਾਊਂਟਰ ਸੀਗਾ। ਬੀਜੇਪੀ ਨੇ ਫੈਸਲਾ ਕਰ ਲਿਆ ਬੰਦ ਕਰਨ ਦਾ। ਆਪਾਂ ਹੁਣ ਨਹੀਂ, ਆਪਾਂ ਤਾਂ ਬਹੁਤ ਦੇਰ ਪਹਿਲਾਂ ਕਹਿ ਦਿੱਤੀ ਸੀ, ਕੇਜਰੀਵਾਲ ਸਾਹਿਬ ਤਾਂ ਅੱਜ ਕਹਿ ਰਹੇ ਨੇ ਗੱਲ ਕਿ ਉਹਨਾਂ ਦੇ ਸਮਾਨ ਦੀ ਉਹਨਾਂ ਨੇ ਹੁਣ ਸਪਲਾਈ ਰੋਕ ਦੇਣੀ ਹੈ ਤੇ ਦੁਕਾਨ ਬੰਦ ਹੋ ਜਾਣੀ ਹੈ। ਗੱਲ ਇੰਨੀ ਕੁ ਹੀ ਹੈ। ਉਹ ਇੱਕ ਨਾ ਬਹੁਤ ਹੀ ਅਜੀਬੋ ਗਰੀਬ ਗੱਲ ਹੈ, ਪੰਜਾਬੀ ਦੇ ਵਿੱਚ ਕਹਿੰਦੇ ਹੁੰਦੇ ਨੇ, ਕਹਿੰਦੇ ਵੀ ਉਹ ਕੋਈ ਲੇਡੀ ਕਿਸੇ ਨੂੰ ਕਹਿ ਰਹੀ ਸੀ ਕਿ ਭਾਈ ਤੂੰ ਮੈਨੂੰ ਛੇੜੇਗਾ, ਤੇ ਉਹ ਬੰਦੇ ਦੇ ਕੋਲ ਇੱਕ ਝਾੜੂ ਸੀਗਾ, ਇੱਕੋ ਬੰਦੇ ਕੋਲ ਸੱਫ ਸੀਗੀ, ਇੱਕੋ ਬੰਦੇ ਕੋਲ ਬਾਲਟੀ ਸੀ। ਉਹ ਕਹਿੰਦਾ ਬੀਬੀ ਮੇਰਾ ਤਾਂ ਹੱਥ ਹੀ ਨਹੀਂ ਵਿਹਲਾ, ਮੈਂ ਤੈਨੂੰ ਕਿਵੇਂ ਛੇੜੂੰਗਾ। ਉਹ ਕਹਿੰਦੀ ਤੂੰ ਬਾਲਟੀ ਰੱਖ ਦੇਣੀ ਹੈ, ਝਾੜੂ ਉਹਦੇ ਵਿੱਚ ਪਾ ਦੇਣਾ, ਸੱਫ ਵਿਛਾ ਲੈਣੀ ਹੈ, ਫਿਰ ਤੂੰ ਮੈਨੂੰ ਛੇੜੇਗਾ। ਮਤਲਬ ਉਹਨਾਂ ਨੂੰ ਤਰੀਕੇ ਦੱਸ ਰਹੇ ਨੇ ਕਿ ਤੁਸੀਂ ਪਹਿਲਾਂ ਸਾਡੇ ਬੰਦਿਆਂ ਨੂੰ ਅੰਦਰ ਕਰੋ, ਫਿਰ ਤੁਸੀਂ ਖਾਤੇ ਫਰੀਜ਼ ਕਰੋ, ਫਿਰ ਤੁਸੀਂ ਸਾਡਾ ਦਫ਼ਤਰ ਬੰਦ ਕਰ ਦਿਓ, ਫਿਰ ਬਾਅਦ ਦੇ ਵਿੱਚ ਡੰਕਾ ਵਜਾਉਣਗੇ ਵੀ ਇਹ ਵੀ ਤਾਂ ਅਸੀਂ ਹੀ ਦੱਸੀ ਸੀ ਗੱਲ। ਮਤਲਬ ਅਜੀਬੋ ਗਰੀਬ ਗੱਲ ਹੈ ਆਪਣੇ ਆਪ ਦੇ ਵਿੱਚ ਕਿ ਇੱਕ ਤੁਸੀਂ ਇੱਕ ਸਿੰਪਲ ਕੇਸ ਹੈ, ਤੁਸੀਂ ਉਹਦਾ ਜ਼ਿਕਰ ਨਹੀਂ ਕਰ ਰਹੇ। ਇੱਕ ਲੇਡੀ ਜਿਹਨੂੰ ਤੁਸੀਂ ਹੀ, ਕਿਸੇ ਹੋਰ ਨੇ ਤੁਹਾਨੂੰ ਫੋਰਸ ਨਹੀਂ ਕੀਤਾ, ਤੁਸੀਂ ਹੀ ਉਹਨੂੰ ਮਹਿਲਾ ਕਮਿਸ਼ਨ ਦੀ ਚੇਅਰਮੈਨ ਬਣਾਇਆ। ਤੁਸੀਂ ਆਪਣੀ ਸਿਆਸਤ ਦੇ ਅਕੋਰਡਿੰਗਲੀ ਉਹਨੂੰ ਹਟਾ ਲਿਆ, ਚਲੋ ਤੁਹਾਡੀਆਂ ਆਪਣੀਆਂ ਫੈਸਲੇ ਨੇ, ਫਿਰ ਤੁਸੀਂ ਉਹਨੂੰ ਰਾਜ ਸਭਾ ਦੀ ਮੈਂਬਰਸ਼ਿਪ ਦਿੱਤੀ। ਉਹ ਲੇਡੀ ਤੁਹਾਨੂੰ ਮਿਲਣ ਆਉਂਦੀ ਹੈ, ਕੋਈ ਸਧਾਰਨ ਨਹੀਂ ਹੈ। ਤੁਹਾਡੀ ਵੀਹ ਸਾਲਾਂ ਦੀ ਪੁਰਾਣੀ ਜਦ ਦੀ ਵੀ ਤੁਸੀਂ ਕਹਿ ਰਹੇ ਹੋ ਵੀਹ ਸਾਲ ਦਾ ਰਿਸ਼ਤਾ ਹੈ, ਜਦ ਦੀ ਪਾਰਟੀ ਬਣੀ ਉਹਦੀ ਵਰਕਰ ਹੈ, ਸਟਰੋਂਗ ਲੀਡਰ ਹੈ। ਉਹਦੇ ਨਾਲ ਕੋਈ ਸਪੋਜ਼ਡਲੀ ਅਲੈਜਡਲੀ ਮਿਸਬਿਹੇਵ ਕਰਦਾ ਹੈ ਤੇ ਉਹ ਪੁਲਿਸ ਥਾਣੇ ਦੇ ਵਿੱਚ ਜਾ ਕੇ ਰਿਪੋਰਟ ਕਰਦੀ ਹੈ ਔਰ ਤਿੰਨ ਚਾਰ ਦਿਨ ਮਿਸਟਰੀ ਬਣੀ ਰਹਿੰਦੀ ਹੈ, ਤੁਸੀਂ ਚੁੱਪ ਰਹਿੰਦੇ ਹੋ। ਤੁਹਾਡਾ ਆਪਣਾ ਇੱਕ ਸੀਨੀਅਰ ਲੀਡਰ, ਰਾਜ ਸਭਾ ਦਾ ਮੈਂਬਰ, ਪ੍ਰੈਸ ਕਾਨਫਰੰਸ ਕਰਕੇ ਕਹਿੰਦਾ ਹੈ ਕਿ ਭਾਈ ਇਹ ਘਟਨਾ ਹੋਈ ਹੈ, ਅਰੇ ਬੰਦਾ ਦੋਸ਼ੀ ਹੈ, ਸੀਐਮ ਸਾਹਿਬ ਇਹਦਾ ਨੋਟਿਸ ਲੈਣਗੇ, ਐਕਸ਼ਨ ਲੈਣਗੇ ਇਹਦੇ ਉੱਪਰ। ਸੀਐਮ ਸਾਹਿਬ ਐਕਸ਼ਨ ਲੈਣ ਦੀ ਬਜਾਏ ਬਾਕੀਆਂ ਨੂੰ ਝੋਕ ਦਿੰਦੇ ਨੇ ਕਿ ਜੀ ਉਹ ਤਾਂ ਵੀਡੀਓ ਫੁਟੇਜ ਦੇਖ ਲਓ, ਫਲਾਣਾ ਦੇਖ ਲਓ, ਢਿਮਕਾ ਦੇਖ ਲਓ, ਕੁਝ ਹੋਇਆ ਹੀ ਨਹੀਂ। ਇੰਟਰਸਟਿੰਗਲੀ ਉਹ ਬੰਦਾ ਵੀ ਐਫ ਆਈ ਆਰ ਦਰਜ ਕਰਾ ਦਿੰਦਾ ਕਿ ਮੇਰੇ ਨਾਲ ਵੀ ਧੱਕਾ ਹੋਇਆ। ਇਹਦਾ ਮਤਲਬ ਘਟਨਾ ਤਾਂ ਹੋਈ ਹੈ, ਦੋ ਐਫ ਆਈ ਆਰਾਂ ਹੋ ਗਈਆਂ ਨੇ। ਪਰ ਤੁਸੀਂ ਸਾਰੀ ਗੱਲ ਨੂੰ ਐਡਰੈਸ ਕਰਨ ਦੀ ਬਜਾਏ, ਆਪਣੇ ਘਰ ਦਾ ਮਸਲਾ ਹੱਲ ਕਰਨ ਦੀ ਬਜਾਏ, ਆਪਣੀ ਪਾਰਟੀ 'ਚ ਬੈਠ ਕੇ ਵਿਚਾਰ ਕਰਨ ਦੀ ਬਜਾਏ, ਤੁਸੀਂ ਚੱਲ ਪਏ ਹੋ ਇੱਕ ਥਾਪੜ ਦੇ ਕੇ ਸਾਨੂੰ ਫੜ ਲਓ, ਸਾਨੂੰ ਕਰ ਲਓ ਜੋ ਮਰਜ਼ੀ, ਜੋ ਕੁਝ ਕਰਨਾ। ਕਿਉਂ ਤੁਹਾਨੂੰ ਫੜ ਲਵੇ ਕੋਈ? ਤੁਸੀਂ ਕ੍ਰਾਈਮ ਕਰੋਗੇ ਤੁਹਾਨੂੰ ਫੜ ਲੈਣਗੇ। ਮਤਲਬ ਅਜੀਬ ਕਿਸਮ ਦੀ ਗੱਲ ਹੈ। ਮੈਂ ਸਮਝਦਾ ਪੜ੍ਹੇ ਲਿਖੇ ਬੰਦੇ ਨੇ, ਮੈਂ ਸੁਣਿਆ ਸੀ ਕਿ ਇਹਨਾਂ ਨੇ I R S ਕੀਤੀ ਹੋਈ ਹੈ। ਮਤਲਬ ਕੋਈ ਕਾਨੂੰਨ, ਕੋਈ ਨੁਕਤਾ, ਕੋਈ ਕੋਈ ਨਿਯਮ, ਕੋਈ ਕੋਈ ਗੱਲ ਤਾਂ ਹੁੰਦੀ ਹੈ। ਪ੍ਰੋਟੈਸਟ ਦੇ ਵੀ ਕੋਈ ਤਰੀਕੇ ਹੁੰਦੇ ਨੇ। ਇਸ ਗੱਲ ਦਾ ਪ੍ਰੋਟੈਸਟ ਹੈ, ਮੈਨੂੰ ਦੱਸੋ।
ਕੀ ਮਤਲਬ ਜੀ ਸਾਨੂੰ ਖਾ ਜਾਣਗੇ, ਸਾਨੂੰ ਪੀ ਜਾਣਗੇ, ਫਿਰ ਤੁਸੀਂ ਸਿਆਸਤ ਦੇ ਵਿੱਚ ਕਿਉਂ ਆਏ ਹੋਏ ਹੋ? ਜੇ ਇੰਨਾ ਡਰ ਲੱਗਦਾ ਤੁਸੀਂ ਘਰ ਬੈਠੋ ਆਰਾਮ ਨਾਲ ਫਿਰ। ਜੇ ਦੂਜੀ ਪਾਰਟੀ
ਨਹੀਂ, ਉਹ ਉਹੀ ਸਰ ਉਹੀ ਗੱਲ ਕਹਿ ਰਹੇ ਨੇ। ਉਹ ਕਹਿੰਦੇ ਸਾਡੇ ਇੱਕ ਇੱਕ ਲੀਡਰ ਨੂੰ ਫੜ ਕੇ ਅੰਦਰ ਦੇ ਰਹੇ ਨੇ। ਹੁਣ ਰਾਘਵ ਚੱਡਾ ਕਹਿੰਦੇ ਕੱਲ ਵਿਦੇਸ਼ ਤੋਂ ਆਏ ਨੇ, ਉਹਨਾਂ ਦਾ ਵੀ ਨੰਬਰ ਲੱਗਣ ਵਾਲਾ ਹੈ, ਸੌਰਵ ਭਾਰਦਵਾਜ ਦਾ ਵੀ ਨੰਬਰ ਲੱਗਣ ਵਾਲਾ ਹੈ, ਸਾਡੀ ਆਤਸ਼ੀ ਨੇ ਕੈਬਨਿਟ ਮੰਤਰੀ, ਉਹਨਾਂ ਦਾ ਵੀ। ਇਹਨੂੰ ਕਹਿੰਦੇ ਇਕੱਲੇ ਇਕੱਲੇ ਅੰਦਰ ਦੇਣ ਨਾਲੋਂ ਤਾਂ ਅੱਜ ਚੱਲੇ ਸੀ ਵੀ ਸਾਨੂੰ ਸਾਰਿਆਂ ਨੂੰ ਫੜ ਕੇ ਅੰਦਰ ਦੇ ਦਿਓ। ਉਹ ਕਹਿੰਦੇ ਮੇਰਾ ਪੀਏ ਤੱਕ ਨਹੀਂ ਬਖਸ਼ਿਆ, ਮੇਰਾ ਪੀਏ ਵੀ ਚੱਕ ਕੇ ਅੰਦਰ ਦੇਤਾ। ਉਹ ਸਿੱਧਾ ਕੇਂਦਰ ਸਰਕਾਰ ਨੂੰ ਘੇਰੇ ਨੇ ਇਸ ਮਾਮਲੇ ਤੇ।
ਨਹੀਂ, ਪੀਏ ਨੂੰ ਚੱਕ ਕੇ ਅੰਦਰ ਕਿਸ ਗੱਲ ਦੇ ਉੱਪਰ ਦੇ ਦਿੱਤਾ, ਉਹ ਤਾਂ ਦੱਸਦੇ ਨਹੀਂ। ਪੀਏ ਨੂੰ ਕਿਸ ਗੱਲ ਦੇ ਉੱਪਰ ਅੰਦਰ ਦੇ ਦਿੱਤਾ? ਤੁਹਾਡੀ ਐਮਪੀ ਨੇ ਮਤਲਬ ਉਹਦੀ ਸ਼ਿਕਾਇਤ ਕਰੀ ਹੈ, ਤੁਹਾਡੇ ਦਫ਼ਤਰ ਦੇ ਵਿੱਚ ਘਟਨਾ ਹੋਈ ਹੈ। ਮਤਲਬ ਬੜੀ ਅਜੀਬ ਗੱਲ ਹੈ ਆਪਣੇ ਆਪ ਦੇ ਵਿੱਚ। ਤੁਸੀਂ ਤੁਹਾਨੂੰ ਯਾਦ ਹੋਣਾ ਕਿ ਜਦੋਂ ਪੰਜਾਬ ਗੌਰਮੈਂਟ ਬਣੀ ਸੀ ਤਾਂ ਇਹਨਾਂ ਦੇ ਖਿਲਾਫ ਦੋ ਤਿੰਨ ਬੰਦਿਆਂ ਨੇ ਬਿਆਨ ਦਿੱਤੇ ਸੀਗੇ। ਇੱਕ ਉਹ ਬੜਾ ਉਹ ਹੈਗਾ ਕੋਈ ਕਿਹੜਾ ਪੱਗਾ ਬੱਗਾ ਜਿਹੜਾ ਕਹਿੰਦੇ ਨੇ ਬੀਜੇਪੀ ਦਾ, ਇੱਕ ਮੇਰਾ ਖਿਆਲ ਹੈ ਆਪਣੇ ਕੁਮਾਰ ਵਿਸ਼ਵਾਸ ਸੀਗੇ, ਇੱਕ ਅਲਕਾ ਲਾਂਬਾ ਸੀ ਲੜਕੀ।
ਜੀ
ਉਹਨਾਂ ਨੂੰ ਪੰਜਾਬ ਤੋਂ ਮਤਲਬ ਪੁਲਿਸ, ਕਿਉਂਕਿ ਦਿੱਲੀ 'ਚ ਪੁਲਿਸ ਇਹਨਾਂ ਦੇ ਅੰਡਰ ਨਹੀਂ ਹੈ, ਪੰਜਾਬ ਤੋਂ ਪੁਲਿਸ ਭੇਜਤੀ ਸੀ ਉਹਨਾਂ ਨੂੰ ਚੱਕਣ ਤੇ। ਮਤਲਬ ਕੀ ਉਹਨਾਂ ਨੂੰ ਖਤਮ ਕਰਨਾ ਚਾਹੁੰਦੇ ਸੀ, ਕੀ ਕਰਨਾ ਚਾਹੁੰਦੇ ਸੀ ਇਹ? ਇਹ ਅਸਲ ਦੇ ਵਿੱਚ ਜਿਹੜੀ ਬਹੁਤ ਹੀ ਮੇਰਾ ਖਿਆਲ ਹੈ ਪਾਵਰ ਦਾ ਮਿਸਯੂਜ਼ ਕਰਨ ਦੀ ਆਦਤ ਪਈ ਹੋਈ ਹੈ। ਮੀਡੀਆ ਨੂੰ, ਝੂਠ ਨੂੰ ਇੰਨਾ ਮਿਸਯੂਜ਼ ਕਰਦੇ ਨੇ, ਇੰਨਾ ਰੌਲਾ ਰੱਪਾ ਪਾਉਂਦੇ ਨੇ। ਇਹਨਾਂ ਨੇ ਆਪਣਾ ਸਾਰਾ ਦੇਖੋ, ਪੰਜਾਬ 'ਚ ਵੀ ਆਪਾਂ ਦੇਖ ਰਹੇ ਹਾਂ ਚੀਜ਼, ਦਿੱਲੀ 'ਚ ਵੀ ਦੇਖ ਰਹੇ ਹਾਂ ਕਿ ਜਿਹੜੇ ਲੋਕ ਇਹਨਾਂ ਨਾਲ ਜੁੜੇ ਸੀ, ਇੱਕ ਇੱਕ ਕਰਕੇ ਸਾਰੇ ਸੈਂਸੀਬਲ ਬੰਦੇ ਹੌਲੀ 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 ਛੱਡ ਜਾਂ ਉਹਨਾਂ ਨੂੰ ਭਜਾ ਦਿੱਤਾ ਜਾਂ ਇਹਨਾਂ ਨੇ ਯੂਜ਼ ਕਰਕੇ use and throw the policy ਦੇ ਤਹਿਤ। ਔਰ ਕਮਾਲ ਇਹ ਹੈ ਵੀ ਕੇਜਰੀਵਾਲ ਸਾਹਿਬ ਕੱਲਿਆਂ ਤੋਂ ਬਿਨਾਂ ਮੈਂ ਕਹਿੰਦਾ ਹੋਰ ਦੂਜਾ ਬੰਦਾ ਕੋਈ ਮੈਟਰ ਹੀ ਨਹੀਂ ਕਰਦਾ। ਤੁਹਾਡਾ ਆਪਣਾ ਐਮਪੀ ਸੰਜੇ ਸਿੰਘ ਕਹਿ ਰਿਹਾ ਕਿ ਘਟਨਾ ਹੋਈ ਹੈ, ਮਤਲਬ ਉਹ ਕਹਿ ਰਿਹਾ ਕਿ ਇਹ ਐਕਸ਼ਨ ਲੈਣਗੇ, ਤੁਸੀਂ ਫਿਰ ਉਹਦੇ ਤੇ ਐਕਸ਼ਨ ਲੈ ਲਓ ਭਾਈ।
ਜੀ
ਮਤਲਬ ਜੇ ਉਹ ਝੂਠ ਬੋਲ ਰਿਹਾ, ਆਪਣੇ ਤੁਹਾਡੇ ਦੋ ਸੌਰਵ ਭਾਰਦਵਾਜ ਤੇ ਅਤਿਸ਼ੀ ਕੁਝ ਹੋਰ ਕਹਿ ਰਹੇ ਨੇ। ਮਤਲਬ ਅਜੀਬੋ ਗਰੀਬ ਹਾਲਾਤ ਬਣੀ ਹੋਈ ਹੈ ਕਿ ਕੋਈ ਲੌਜਿਕ, ਕੋਈ ਸੈਂਸ ਕਿਸੇ ਗੱਲ ਦੇ ਵਿੱਚ ਹੋਵੇ। ਇੱਕ ਘਟਨਾ ਹੋ ਗਈ।
ਸਰ, ਇਹ ਇਸੇ ਇਸੇ ਗੱਲ ਦੇ ਉੱਪਰ ਅੱਜ ਵੱਖ-ਵੱਖ ਲੀਡਰਾਂ ਦੇ ਵੱਲੋਂ, ਭਾਜਪਾ ਦੀ ਗੱਲ ਕਰੀਏ, ਮਨੋਜ ਤਿਵਾਰੀ ਦਾ ਬਿਆਨ ਆਇਆ ਤੇ ਸਭ ਤੋਂ ਅਹਿਮ ਬਿਆਨ ਮਨਜਿੰਦਰ ਸਿੰਘ ਸਿਰਸਾ ਦਾ ਵੀ ਆਇਆ। ਉਹਨਾਂ ਨੇ ਇਸ ਪ੍ਰਦਰਸ਼ਨ ਦੇ ਉੱਪਰ ਜਿੱਥੇ ਕਿ ਬੀਜੇਪੀ ਨੂੰ ਘੇਰਨ ਦੀ ਕੋਸ਼ਿਸ਼ Aam Aadmi Party ਵੱਲੋਂ ਕੀਤੀ ਗਈ ਸੀ, ਪ੍ਰਦਰਸ਼ਨ ਦੇ ਉੱਪਰ ਉਹਨਾਂ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ ਵੀ ਆਖਰ ਇਹ ਪ੍ਰਦਰਸ਼ਨ ਭਾਜਪਾ ਦੇ ਖਿਲਾਫ ਕਿਉਂ ਕੀਤਾ ਗਿਆ, ਭਾਜਪਾ ਦੇ ਦਫ਼ਤਰ ਨੂੰ ਘੇਰਨ ਦੀ ਕੋਸ਼ਿਸ਼ ਕਿਉਂ ਕੀਤੀ ਗਈ ਹੈ। ਉਹ ਕਹਿ ਰਹੇ ਨੇ ਵੀ ਜਿਹੜਾ ਕ੍ਰਾਈਮ ਹੋਇਆ ਤੁਹਾਡੇ ਕੈਂਡੀਡੇਟ, ਮਾਫ ਕਰਨਾ, ਤੁਹਾਡੇ ਲੀਡਰ ਦੇ ਨਾਲ ਹੋਇਆ ਹੈ, ਸੀਐਮ ਹਾਊਸ ਦੇ ਵਿੱਚ ਹੋਇਆ, ਉਸ ਦੀ ਪੁਸ਼ਟੀ ਵੀ ਤੁਹਾਡਾ ਹੀ ਇੱਕ ਰਾਜ ਸਭਾ ਮੈਂਬਰ ਕਰ ਰਿਹਾ ਹੈਗਾ। ਇਸ ਦੇ ਵਿੱਚ ਬੀਜੇਪੀ ਦੇ ਦਫ਼ਤਰ ਦਾ ਘਿਰਾਓ ਕਰਨ ਦਾ ਕੀ ਮਤਲਬ ਬਣਦਾ ਹੈ? ਉਹਨਾਂ ਵੱਲੋਂ ਸਵਾਲ ਚੁੱਕੇ ਗਏ ਨੇ ਤੇ ਸਵਾਲ ਐਕਸ ਦੇ ਉੱਪਰ ਇੱਕ ਪੋਸਟ ਪਾ ਕੇ ਸਵਾਤੀ ਮਾਲੀਵਾਲ ਵੱਲੋਂ ਵੀ ਚੁੱਕੇ ਗਏ ਨੇ। ਤੁਸੀਂ ਫਿਰ ਕਿਵੇਂ ਦੇਖ ਰਹੇ ਹੋ ਸਵਾਤੀ ਮਾਲੀਵਾਲ ਦੇ ਉਸ ਪੋਸਟ ਨੂੰ ਜਾਂ ਫਿਰ ਮਨਜਿੰਦਰ ਸਿਰਸਾ ਦੇ ਇਸ ਬਿਆਨ ਨੂੰ?
ਦੇਖੋ, ਸਭ ਤੋਂ ਜਿਹੜੀ ਡੈਮੇਜਿੰਗ ਜਿਹੜੀ ਗੱਲ ਜਾਂ ਸਭ ਤੋਂ ਭਿਆਨਕ ਗੱਲ ਜਿਹੜੀ ਕਰੀ ਹੈ, ਉਹ ਸਵਾਤੀ ਮਾਲੀਵਾਲ ਨੇ ਕਰੀ ਕਿ ਇਹ ਉਹ ਲੋਕ ਨੇ ਜਿਹੜੇ ਬਾਰਾਂ ਸਾਲ ਪਹਿਲਾਂ ਨਿਰਭਇਆ ਕਾਂਡ ਹੋਇਆ ਸੀ, ਉਹ ਲੜਕੀ ਦੇ ਨਾਲ ਮਿਸਬਿਹੇਵ ਹੋਇਆ, ਉਹਦੀ ਡੈਥ ਹੋ ਗਈ, ਮਤਲਬ ਔਰਤਾਂ ਦੇ ਉੱਪਰ ਦਮਨ ਦਾ ਬਹੁਤ ਹੀ ਵੱਡਾ ਹਿਸਟੋਰਿਕ ਕੇਸ ਸੀਗਾ, ਉਹਦੇ ਖਿਲਾਫ ਇਹ ਸਾਰੇ ਮੈਦਾਨਾਂ ਦੇ ਵਿੱਚ ਨਿੱਤਰੇ। ਉਹ ਕਹਿੰਦੀ ਬਾਰਾਂ ਸਾਲਾਂ ਬਾਅਦ ਹੁਣ ਇਹ ਨਿੱਤਰੇ ਨੇ ਸੜਕ ਦੇ ਉੱਪਰ ਉਸ ਬੰਦੇ ਨੂੰ ਬਚਾਉਣ ਲਈ ਜਿਹਨੇ ਇਹਨਾਂ ਦੀ ਹੀ ਐਮਪੀ ਦੇ ਉੱਪਰ ਇੱਕ ਔਰਤ ਦੇ ਨਾਲ ਮਿਸਬਿਹੇਵ ਕੀਤਾ ਹੈ, ਉਹਦੀ ਮੋਡੈਸਟੀ ਵੀ ਆਊਟਰੇਜ। ਮਤਲਬ ਉਹਨੇ ਉਹਨੇ ਬਹੁਤ ਮਤਲਬ ਇਸ ਤਰ੍ਹਾਂ ਦੀ ਚੋਟ ਮਾਰੀ ਹੈ। ਉਹਨੇ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਉਹ ਬੰਦੇ ਦੇ ਕੋਲ ਇਹਨਾਂ ਦੇ ਰਾਜ਼ ਨੇ, ਉਹ ਇਹਨਾਂ ਨੂੰ ਡਰਾਉਂਦਾ ਹੈ ਔਰ ਇਹਨਾਂ ਦੀ ਜਾਨ ਉਸ ਤੋਤੇ ਦੇ ਵਿੱਚ ਹੈ ਅਸਲ ਦੇ ਵਿੱਚ। ਤਾਂ ਕਰਕੇ ਤਾਂ ਹੀ ਕਰਕੇ ਦੇਖੋ ਪੁਲਿਸ ਨੇ ਘਰੋਂ ਫੜਿਆ ਉਹ, ਹਾਲਾਂਕਿ ਪਹਿਲਾਂ ਉਸ ਬੰਦੇ ਨੂੰ, ਵੈਭਵ ਕੁਮਾਰ ਨੂੰ, ਵਿਜੀਲੈਂਸ ਨੇ ਰੂਲ ਮੁਤਾਬਕ ਇਹ ਉਹਨੂੰ ਉਹਦੀ ਅਪਾਇੰਟਮੈਂਟ ਕੈਂਸਲ ਕਰਤੀ ਸੀ ਕਿ ਨਿਯਮਾਂ ਅਨੁਸਾਰ ਉਹ ਪੀਏ ਨਹੀਂ ਸੀ ਬਣ ਸਕਦਾ। ਇਹਦਾ ਮਤਲਬ ਹੁਣ ਪੀਏ ਨਹੀਂ ਸੀ, ਪਰ ਪੁਲਿਸ ਵੀ ਕਹਿ ਰਹੀ ਹੈ ਕਿ ਉੱਥੇ ਕੀ ਕਰ ਰਿਹਾ ਸੀ। ਅੱਛਾ, ਦੂਜੀ ਮਨਜਿੰਦਰ ਸਰਸਾ ਨੇ ਤਾਂ ਬਿਲਕੁਲ ਠੀਕ ਗੱਲ ਕਹੀ ਹੈ। ਉਹ ਕਹਿੰਦੇ ਤੁਸੀਂ ਭਾਜਪਾ ਨੂੰ ਕਹਿ ਰਹੇ ਹੋ ਵੀ ਭਾਜਪਾ ਕਰ ਰਹੀ ਹੈ, ਭਾਜਪਾ ਹੀ ਸਾਰਾ ਕੁਝ ਕਰ ਰਹੀ ਹੈ। ਜੀ ਭਾਜਪਾ ਹੀ ਇੰਨਾ ਕਰ ਰਹੀ ਹੈ, ਮੈਂ ਤਾਂ ਇਹ ਗੱਲ ਕਹਿਣਾ ਵੈਸੇ ਹੀ ਕਹਿੰਦੇ ਸੀ ਸਾਜ਼ਿਸ਼ ਹੋ ਗਈ ਸਰ। ਇਹਦਾ ਮਤਲਬ ਤੁਸੀਂ ਵੀ ਸਾਜ਼ਿਸ਼ ਹੀ ਹੋ ਫਿਰ ਭਾਜਪਾ ਦੀ, ਜੇ ਤੁਹਾਡੀ ਮਤਲਬ ਤੁਹਾਡਾ ਆਪਣਾ ਕੰਟਰੋਲ ਹੀ ਕੋਈ ਨਹੀਂ ਹੈ। ਪਰ ਉਹਨੇ ਬਿਲਕੁਲ ਸਹੀ ਗੱਲ ਕਹੀ, ਉਹ ਕਹਿੰਦਾ ਤੁਸੀਂ ਧਰਨਾ ਲਾਉਣਾ ਹੈ, ਤੁਸੀਂ ਆਪਣੇ ਸੰਜੇ ਸਿੰਘ ਤੇ ਲਾਓ। ਉਹਨੇ ਕਿਹਾ ਕਿ ਜੀ ਘਟਨਾ ਹੋਈ ਹੈ, ਤੁਸੀਂ ਧਰਨਾ ਲਾਉਣਾ ਸਵਾਤੀ ਮਾਲੀਵਾਲ ਦੇ ਲਾਓ। ਮਤਲਬ ਭਾਜਪਾ ਦੇ ਬਾਹਰ ਤੁਸੀਂ ਧਰਨਾ ਲਾਉਣ ਦਾ ਕੀ ਮਤਲਬ? ਤੁਹਾਡੀ ਸਰਕਾਰ ਹੈ ਆਪਣੀ, ਤੁਸੀਂ ਤੁਹਾਡੇ ਦਫ਼ਤਰ 'ਚ ਹੋਈ ਹੈ ਘਟਨਾ, ਤੁਹਾਡੇ ਪੀਏ ਨੇ ਕੀਤੀ ਹੈ, ਉਹਦੇ 'ਚ ਗੱਲ ਤਾਂ ਠੀਕ ਹੈ।
ਸਰ ਦਫ਼ਤਰ ਨਹੀਂ, ਸਰ ਦਫ਼ਤਰ ਨਹੀਂ, ਸੀਐਮ ਹਾਊਸ ਦੇ ਵਿੱਚ ਘਟਨਾ ਵਾਪਰੀ ਸੀਗੀ।
ਪਾਰਟੀ ਸੀਐਮ ਹਾਊਸ ਜਿਹੜਾ ਆਫਿਸ ਹੈ, ਮਤਲਬ ਸੀਐਮ ਹਾਊਸ ਵੀ ਹੈ, ਆਫਿਸ ਵੀ ਹੈ, ਡਬਲ ਹੋ ਜਾਂਦੀ ਹੈ ਉਹ ਚੀਜ਼ ਤਾਂ ਸਮਾਂ ਉਸ ਤਰੀਕੇ ਦੇ ਨਾਲ।
ਜੀ ਜੀ
ਪਰ ਗੱਲ ਇਹ ਹੈ ਕਿ ਦੇਖੋ, ਜਿਹੜਾ ਬੰਦਾ ਸਾਰੇ ਦੇਸ਼ ਨੂੰ ਗਰੰਟੀਆਂ ਦਿੰਦਾ ਹੈ ਦਸ ਦਸ ਕਿ ਮੈਂ ਚੀਨ ਨੂੰ ਵੀ ਭਜਾ ਦੂੰਗਾ, ਮੈਂ ਉਹ ਵੀ ਕਰ ਦੂੰਗਾ, ਉਹਦੇ ਤੋਂ ਆਪਣਾ ਘਰ ਨਹੀਂ ਸੰਭਾਲਿਆ ਜਾ ਰਿਹਾ, ਆਪਣਾ ਦਫ਼ਤਰ ਨਹੀਂ ਸੰਭਾਲਿਆ ਜਾ ਰਿਹਾ, ਆਪਣਾ ਪੀਏ ਨਹੀਂ ਸੰਭਾਲਿਆ ਜਾ ਰਿਹਾ, ਆਪਣੀ ਐਮਪੀ ਨਹੀਂ ਸੰਭਾਲੀ ਜਾ ਰਹੀ। ਜੇ ਤੁਹਾਡਾ ਇਨਰ ਪਾਰਟੀ ਕੰਫਲਿਕਟ ਸੀ, ਇਹਦੀ ਕੋਈ ਮੀਟਿੰਗ ਸੱਦਦੇ, ਕੋਈ ਬਿਠਾਉਂਦੇ, ਕੋਈ ਕਮੇਟੀ ਬਣਾਉਂਦੇ, ਕਿਸੇ ਨੂੰ ਸਮਝਾਉਂਦੇ। ਜੇ ਕੋਈ ਹਰ ਪਾਰਟੀ ਦੇ ਵਿੱਚ ਝਗੜਾ ਹੁੰਦਾ ਹੈ, ਹਰ ਘਰ ਦੇ ਵਿੱਚ ਕਲੇਸ਼ ਹੋ ਜਾਂਦਾ ਹੈ, ਪਰ ਆਪਾਂ ਉਹਦੇ ਤਰੀਕੇ ਬਣਾਉਣੇ ਆ ਨਾ। ਮਤਲਬ ਤੁਸੀਂ ਤੁਹਾਡੇ ਘਰ 'ਚ ਕਲੇਸ਼ ਹੈ, ਤੁਸੀਂ ਇੱਕ ਥੱਪੜ ਕੇ ਮਤਲਬ ਗੁਆਂਢੀਆਂ ਨੂੰ ਚੱਲ ਪਏ ਵੀ ਸਾਡਾ ਜੋ ਕਰਨਾ ਕਰ ਲਓ, ਕੋਈ ਗੱਲਬਾਤ ਬਣਦੀ ਹੈ ਕੋਈ ਵੈਸੇ? ਸੋ ਮੈਨੂੰ ਲੱਗਦਾ ਕਿ they have lost their balance. ਹੋਇਆ ਇਹ ਹੈ ਅਸਲ ਦੇ ਵਿੱਚ ਜਿਹੜੀਆਂ ਪਿੱਛੇ ਸ਼ਕਤੀਆਂ ਨੇ ਉਹਨਾਂ ਨੇ ਫੈਸਲਾ ਕਰ ਲਿਆ ਸੀ ਕਿ ਹੁਣ ਇਹਨਾਂ ਦੀ ਜ਼ਰੂਰਤ ਨਹੀਂ ਹੈ। ਜਿਸ ਤਰ੍ਹਾਂ ਇਹ ਸਾਰਿਆਂ ਨੂੰ ਡੰਪ ਕਰਦੇ ਰਹੇ, ਇਹਨਾਂ ਨੂੰ ਡੰਪ ਕਰਨ ਦਾ ਟਾਈਮ ਆ ਗਿਆ। ਉਹਨਾਂ ਨੇ ਫੈਸਲਾ ਕਰ ਲਿਆ, ਉਹਦੇ ਤਹਿਤ ਹੀ ਸਾਰੀ ਕਾਰਵਾਈ ਹੋ ਰਹੀ ਹੈ, ਉਹਦੇ ਤਹਿਤ ਹੀ ਉਹਨੂੰ ਹੁਣ ਇਹ ਆਪਰੇਸ਼ਨ ਝਾੜੂ ਦਾ ਇਹਨਾਂ ਨੇ ਖੁਦ ਨਾਂ ਦੇ ਲਿਆ। ਉਹਨਾਂ ਨੂੰ ਲੱਗਦਾ ਕਿ ਹੁਣ ਇਹਨਾਂ ਦੀ ਜ਼ਰੂਰਤ ਨਹੀਂ, ਜਿੰਨਾ ਕਿ ਇਹਨਾਂ ਤੋਂ ਕੰਮ ਲੈਣਾ ਸੀ, ਜਿਹੜਾ ਅੰਨਾ ਹਜ਼ਾਰੇ ਨੂੰ ਖੜਾ ਕਰਨ ਤੋਂ ਲੈ ਕੇ ਮਨਮੋਹਨ ਸਿੰਘ ਦੀ ਬਦਨਾਮੀ ਕਰਨ ਤੋਂ ਲੈ ਕੇ ਬਥੇਰਾ ਕਰ ਲਿਆ।
So according to them, they have outlived their usage. ਜਿੰਨੀ ਕਿ ਇਹਨਾਂ ਦੀ ਡੇਟ ਸੀ, ਐਕਸਪਾਇਰੀ ਡੇਟ ਆ ਗਈ ਹੈ। ਜਿਵੇਂ ਐਕਸਪਾਇਰੀ ਡੇਟ ਤੋਂ ਬਾਅਦ ਆਪਾਂ ਦਵਾਈ ਨਹੀਂ ਵਰਤਦੇ ਨੇ, ਉੱਦਾਂ ਦੀ ਪੋਜੀਸ਼ਨ ਹੈ।
ਜੀ ਡਾਕਟਰ ਸਾਹਿਬ, ਜੇ ਇਸ ਇਸ ਸਾਰੇ ਪ੍ਰਦਰਸ਼ਨ, ਮੈਂ ਥੋੜ੍ਹਾ ਬਹੁਤ ਹੋਰ ਕੁਝ ਤੁਹਾਨੂੰ ਜਾਣਨਾ ਚਾਹਾਂਗਾ।
ਉਹਨਾਂ ਨੂੰ ਛੋੜਨਾ ਨਹੀਂ ਹੁਣ।
ਅੱਜ ਇਹ ਪ੍ਰਦਰਸ਼ਨ ਕੀਤਾ ਗਿਆ, ਲੇਕਿਨ ਸਿਰਫ ਅੱਧੇ ਘੰਟੇ ਲਈ ਪ੍ਰਦਰਸ਼ਨ ਕੀਤਾ ਗਿਆ। ਟਾਈਮ ਬਾਉਂਡ ਤਰੀਕੇ ਦੇ ਨਾਲ ਚੈਲੰਜ ਕੀਤਾ ਗਿਆ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਵੀ ਅਸੀਂ ਅੱਧਾ ਘੰਟਾ ਉਰੇ ਰੁਕੇ ਹੋਏ ਹਾਂ, ਸਾਨੂੰ ਆ ਕੇ ਤੁਸੀਂ ਅਰੈਸਟ ਕਰ ਲਓ। ਨਾ ਤਾਂ ਇਹਨਾਂ ਦੇ ਵੱਲੋਂ ਕੋਈ ਇਸ ਤਰੀਕੇ ਦੀ ਕਾਰਵਾਈ ਕੀਤੀ ਗਈ ਵੀ ਪੁਲਿਸ ਇਹਨਾਂ ਨੂੰ ਅਰੈਸਟ ਕਰੇ, ਕਿਉਂਕਿ ਉੱਥੇ ਵੱਡੀ ਤਾਦਾਦ ਦੇ ਵਿੱਚ ਪੁਲਿਸ ਸੀ, ਬੈਰੀਗੇਟ ਲਾ ਚੁੱਕੇ ਸੀਗੇ, ਬੈਰੀਗੇਟ ਵੱਲ ਜਾਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਗਈ ਇਹਨਾਂ ਨੇ ਵੱਲੋਂ। ਇਹ ਆਪਣੇ ਦਫ਼ਤਰ ਤੋਂ ਨਿਕਲੇ, ਨਿਕਲਣ ਸਾਰ ਬਾਹਰ ਸੜਕ ਦੇ ਉੱਪਰ ਜਾ ਕੇ ਬੈਠ ਗਏ, ਬੀਜੇਪੀ ਦੇ ਦਫ਼ਤਰ ਵੱਲ ਵਧਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਗਈ, ਪੁਲਿਸ ਨੂੰ ਕੋਈ ਜ਼ਬਰਦਸਤੀ ਰੋਕਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਗਈ ਪੁਲਿਸ ਦੇ ਵੱਲੋਂ, ਕਿਉਂਕਿ ਉੱਧਰ ਵਧੇ ਹੀ ਨਹੀਂ ਹੈਗੇ, ਇਸ ਤਰ੍ਹਾਂ ਦਾ ਕੋਈ ਇੰਸੀਡੈਂਟ ਨਹੀਂ ਵਾਪਰਿਆ ਉੱਥੇ। ਫਿਰ ਇਹ ਪ੍ਰਦਰਸ਼ਨ ਕਰਨ ਦਾ ਅਕਸਰ ਅਸਲ ਮਕਸਦ ਕੀ ਸੀਗਾ? ਕਿਉਂਕਿ ਨਾ ਤਾਂ ਇਹਨੇ ਉੱਧਰ ਧੱਕਾ ਕੀਤਾ ਵੀ ਅਸੀਂ ਬੈਰੀਕੇਡ ਤੋੜ ਕੇ ਲੰਘਾਂਗੇ, ਨਾ ਪੁਲਿਸ ਵੱਲੋਂ ਧੱਕੇ ਨਾਲ ਇਹਨੂੰ ਰੋਕਿਆ ਗਿਆ। ਜਿੱਥੇ ਪੁਲਿਸ ਨੇ ਇਹਨੂੰ ਕਹਿ ਤਾ ਰੁਕ ਜੇ, ਰੁਕ ਕੇ ਉੱਥੇ ਬੈਠ ਗਏ, ਅੱਧਾ ਘੰਟੇ ਦਾ ਟਾਈਮ ਦਿੱਤਾ, ਅੱਧੇ ਘੰਟੇ ਸਾਨੂੰ ਆ ਕੇ ਜਾਂ ਤਾਂ ਗ੍ਰਿਫਤਾਰ ਕਰ ਲਓ, ਨਹੀਂ ਅਸੀਂ ਵਾਪਸ ਚਲੇ ਜਾਵਾਂਗੇ। ਅਸਲ ਇਸ ਪ੍ਰਦਰਸ਼ਨ ਦਾ ਮਕਸਦ ਕੀ ਸੀ? ਅਸਲ ਅਰਵਿੰਦ ਕੇਜਰੀਵਾਲ ਜਾਂ Aam Aadmi Party ਦਿਖਾਉਣਾ ਕੀ ਚਾਹੁੰਦੀ ਸੀ?
ਇੱਕੋ ਇੱਕੋ ਹੀ ਮਕਸਦ ਸੀ, ਬੜਾ ਸਿੰਪਲ, ਉਹ ਸੀਗਾ ਮੀਡੀਆ ਡਾਈਵਰਸ਼ਨ, ਕਿ ਇੱਕ ਦਿਨ ਦੀ ਈਵੈਂਟ ਐਸੀ ਖੜੀ ਕਰੋ ਤੇ ਕਹੋ ਕਿ ਸਾਰਾ ਕੁਝ ਜੋ ਹੋ ਰਿਹਾ ਇਹਦੇ ਲਈ ਬੀਜੇਪੀ ਜ਼ਿੰਮੇਵਾਰ। ਮਤਲਬ ਜੇ ਤੁਸੀਂ ਪ੍ਰੋਟੈਸਟ ਕਰ ਵੀ ਰਹੇ ਹੋ, ਸਾਰੀ ਦੁਨੀਆ ਨੂੰ ਪਤਾ ਹੈ ਕਿ ਦਫਾ ਚੁਤਾਲੀ ਲੱਗੀ ਹੈ ਜਾਂ ਹੋਰ, ਉਹਨੂੰ ਤੋੜੋਗੇ ਤੁਹਾਨੂੰ ਫੜ ਲੈਣਗੇ। ਅੱਛਾ, ਨਾ ਹੀ ਉਹਨਾਂ ਰਿਸਪੌਂਸ ਮਿਲਿਆ। ਤੁਸੀਂ ਗਿਣਤੀ ਵੀ ਦੇਖੀ ਹੋਣੀ ਹੈ, ਦਿੱਲੀ ਦੇ ਸਭ ਤੋਂ ਪਪੂਲਰ ਸੀਐਮ, ਪ੍ਰਾਈਮ ਮਿਨਿਸਟਰ ਦੇ ਕੈਂਡੀਡੇਟ, ਜਿਨ੍ਹਾਂ ਤੋਂ ਬੀਜੇਪੀ ਥਰ ਥਰ ਕੰਬਦੀ ਹੈ, ਕਿੰਨੇ ਕੁ ਲੋਕ ਗਏ ਸੀ। ਸੋ ਗੱਲ ਇਹ ਹੈ ਕਿ ਅਸਲ ਦੇ ਵਿੱਚ ਇਹ ਡੇਲੀ ਬੇਸਿਸ ਵਾਲਾ ਕੰਮ ਹੋ ਗਿਆ। ਜਿਵੇਂ ਪੰਜਾਬ ਗੌਰਮੈਂਟ ਦਾ ਵੀ ਆਪਾਂ ਦੇਖਿਆ, ਹੋਰ ਗੌਰਮੈਂਟਾਂ ਦਾ ਵੀ ਇਹੀ ਹਾਲ ਹੈ ਕਿ ਅੱਜ ਨਿਊਜ਼ ਕਿਹੜੀ ਚੱਲੇ, ਅੱਜ ਖਬਰਾਂ ਕੀ ਹੋਣ, ਅੱਜ ਕੋਈ ਹੋਰ ਖਬਰ ਆਉਣ ਵਾਲੀ ਹੈ ਤਾਂ ਉਹਨੂੰ ਕਾਊਂਟਰ ਕਿਸ ਤਰ੍ਹਾਂ ਕੀਤਾ ਜਾਵੇ, ਡਾਈਵਰਸ਼ਨ ਕਿਸ ਤਰ੍ਹਾਂ ਕੀਤੀ ਜਾਵੇ। ਮਤਲਬ ਮੀਡੀਆ ਡਾਈਵਰਸ਼ਨਰੀ ਟੈਕਟਿਕਸ ਨੇ, ਪਰ ਮੀਡੀਆ ਇਹਨਾਂ ਗੌਰਮੈਂਟਾਂ ਨੂੰ ਇਸ ਤਰੀਕੇ ਦੇ ਨਾਲ ਮੇਰਾ ਖਿਆਲ ਹੈ ਮੈਂਟਲੀ ਕੰਟਰੋਲ ਕਰ ਰਿਹਾ ਇੱਕ ਹਿਸਾਬ ਨਾਲ। ਤੇ ਉੱਥੇ ਗਏ, ਅੱਧਾ ਘੰਟਾ ਅਸੀਂ ਬੈਠੇ ਹਾਂ, ਸਾਨੂੰ ਫੜਨਾ ਫੜੋ, ਨਹੀਂ ਅਸੀਂ ਵਾਪਸ ਜਾ ਰਹੇ ਹਾਂ। ਉਹਨਾਂ ਦਾ ਦਿਮਾਗ ਖਰਾਬ ਹੋਇਆ। ਕਿਹੜੀ ਸਰਕਾਰ ਇਸ ਤਰੀਕੇ ਦੇ ਪ੍ਰੋਟੈਸਟ ਨੂੰ ਫੜੋਗੇ, ਕਿਉਂ ਹੀਰੋ ਬਣਾਉਣਗੇ ਇਹਨਾਂ ਨੂੰ? ਸੋ ਮੇਰਾ ਖਿਆਲ ਦੇ ਵਿੱਚ ਕੋਈ ਕੋਈ ਨਹੀਂ, ਇਹਨਾਂ ਨੇ ਮਤਲਬ ਬਾਜੀ ਹਾਰ ਗਏ, ਉਹ 'ਚ ਕੱਖ ਨਹੀਂ ਹੈ। ਗੱਲ ਇਹ ਹੈ ਕਿ ਪੰਜਾਬ ਗੌਰਮੈਂਟ, ਕਿਉਂਕਿ ਬਾਨਵੇਂ ਐਮ ਐਲ ਏ ਹੈਗੇ ਨੇ, ਪੰਜਾਬ ਗੌਰਮੈਂਟ ਅਜੇ ਚੱਲ ਰਹੀ ਹੈ, ਇੱਥੋਂ ਸਾਧਨ ਵੀ ਮਿਲ ਰਹੇ ਨੇ, ਸਾਰਾ ਕੁਝ ਹੋ ਰਿਹਾ ਹੈ। ਮਸਲਾ ਖੜਾ ਇਹ ਹੋਇਆ ਹੋਇਆ, ਦਿੱਲੀ ਦਾ ਤਾਂ ਉਹਨਾਂ ਨੇ ਠੀਕ ਠਾਕ ਕਰ ਹੀ ਦੇਣਾ ਸੀ। ਇਹ ਚਾਰ ਜੂਨ ਤੋਂ ਬਾਅਦ ਪੰਜਾਬ ਗੌਰਮੈਂਟ ਦਾ ਕੀ ਬਣਨਾ ਹੈ, ਅਸਲੀ ਮਸਲਾ ਇਹ ਉੱਠੂਗਾ।
ਜੀ। ਸੋ ਸਰ, ਪੰਜਾਬ ਦੀ ਗੱਲ ਕੀਤੀ ਹੈ, ਬੀਜੇਪੀ ਨਾਲ ਰਿਲੇਟਡ ਗੱਲਾਂ ਤਾਂ ਆਪਾਂ ਕਰ ਰਹੇ ਸੀਗੇ ਵੀ ਉੱਥੇ ਬੀਜੇਪੀ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਪ੍ਰਾਈਮ ਮਿਨਿਸਟਰ ਮੋਦੀ ਜੀ ਪੰਜਾਬ ਆ ਰਹੇ ਨੇ, ਅੱਠ ਰੈਲੀਆਂ ਕਰਨਗੇ, ਮਾਹੌਲ ਨੂੰ ਭਖਾਉਣਗੇ, ਬੀਜੇਪੀ ਦੀ ਪੱਖ ਦੇ ਵਿੱਚ ਲੋਕਾਂ ਨੂੰ ਮੋੜਨ ਦੀ ਕੋਸ਼ਿਸ਼ ਕਰਨਗੇ, ਗਰੰਟੀਆਂ ਵਾਰੰਟੀਆਂ ਵੀ ਹੋ ਸਕਦੀਆਂ ਨੇ। ਜਿਸ ਤਰੀਕੇ ਨਾਲ ਬੀਜੇਪੀ ਦੇ ਵੱਲੋਂ ਇੰਡੀਕੇਸ਼ਨ ਆ ਰਹੀ ਹੈ ਵੀ ਉਹਨਾਂ ਦੇ ਆਉਣ ਤੋਂ ਪਹਿਲਾਂ ਕਿਸਾਨਾਂ ਲਈ ਵੱਡਾ ਐਲਾਨ ਆ ਸਕਦਾ ਹੈ, ਇਹ ਬੀਜੇਪੀ ਲੀਡਰ ਕਹਿੰਦੇ ਨਜ਼ਰ ਆ ਰਹੇ ਨੇ। ਤੇ ਦੂਸਰੇ ਪਾਸੇ ਅੱਠ ਰੈਲੀਆਂ ਦੇ ਵਿੱਚੋਂ ਤਿੰਨ ਦਾ ਸ਼ਡਿਊਲ ਵੀ ਜਾਰੀ ਕੀਤਾ ਜਾ ਸਕਦਾ, ਜਿਸ ਦੇ ਵਿੱਚ ਕੀਤਾ ਗਿਆ, ਜਿਸ ਦੇ ਤਹਿਤ ਤੇਈ ਤਰੀਕ ਨੂੰ ਪਟਿਆਲਾ, ਚੌਵੀ ਤਰੀਕ ਨੂੰ ਉਹ ਗੁਰਦਾਸਪੁਰ ਅਤੇ ਜਲੰਧਰ ਦੇ ਵਿੱਚ ਰੈਲੀਆਂ ਕਰਨਗੇ। ਲੇਕਿਨ ਸਭ ਤੋਂ ਵੱਡਾ ਸਵਾਲ ਇਹ, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਕਿਸਾਨਾਂ ਦੇ ਵੱਲੋਂ Aam Aadmi Party ਦੇ ਉਮੀਦਵਾਰਾਂ ਨੂੰ ਚੋਣ ਪ੍ਰਚਾਰ ਕਰਨਾ ਮੁਸ਼ਕਿਲ ਕੀਤਾ ਕੀਤਾ ਗਿਆ, ਉਸ ਤਰੀਕੇ ਦੇ ਦੌਰਾਨ, ਉਸ ਮਾਹੌਲ ਦੇ ਦੌਰਾਨ ਕੀ ਅਰਵਿੰਦ, ਮਾਫ ਕਰਨਾ, ਕਿ ਮੋਦੀ ਦੀਆਂ ਜਿਹੜੀਆਂ ਰੈਲੀਆਂ ਹੋਣਗੀਆਂ ਉਹਨਾਂ ਦੇ ਵਿੱਚ ਵੀ ਕਿਸਾਨ ਖਲਲ ਪਾਉਣ ਦੀ ਕੋਸ਼ਿਸ਼ ਪਾਉਣ ਕਰਨ ਦੀ ਕੋਸ਼ਿਸ਼ ਕਰਨਗੇ? ਜੇਕਰ ਉਹ ਕੋਸ਼ਿਸ਼ ਕਰਨਗੇ ਤਾਂ ਪੰਜਾਬ ਸਰਕਾਰ ਦਾ ਜੋ ਰਵੱਈਆ ਉਹ ਕਿਸ ਤਰ੍ਹਾਂ ਦਾ ਰਹਿਣ ਵਾਲਾ? ਕਿਵੇਂ ਦੇਖ ਰਹੇ ਹੋ ਇਹਨਾਂ ਰੈਲੀਆਂ ਨੂੰ?
ਦੇਖੋ ਲਖਵਿੰਦਰ ਜੀ, ਬੜੀ ਸੀਰੀਅਸ ਸਿਚੁਏਸ਼ਨ ਹੈ ਔਰ ਤਿੰਨਾਂ ਧਿਰਾਂ ਦੇ ਲਈ, ਬੀਜੇਪੀ ਦੇ ਲਈ ਵੀ, ਮੋਦੀ ਸਾਹਿਬ ਲਈ ਵੀ ਬੜਾ ਵੱਡਾ ਚੈਲੰਜ ਹੈ, ਪੰਜਾਬ ਸਰਕਾਰ ਦੇ ਲਈ ਵੀ ਲਾਅ ਐਂਡ ਆਰਡਰ ਨੂੰ ਸੰਭਾਲਣਾ ਬੜਾ ਚੈਲੰਜਿੰਗ ਹੋਊਗਾ, ਕਿਸਾਨਾਂ ਦੇ ਲਈ ਵੀ ਬੜਾ ਵੱਡਾ ਚੈਲੰਜ ਹੈ, ਕਿਉਂਕਿ ਉਹਨਾਂ ਨੇ ਕਿਹਾ ਹੋਇਆ ਕਿ ਇਸ ਦਾ ਬੀਜੇਪੀ ਦਾ ਕੋਈ ਵੀ ਲੀਡਰ, ਕੋਈ ਵੀ ਐਮਪੀ ਆਵੇ, ਅਸੀਂ ਉਹਨੂੰ ਸਵਾਲ ਕਰਨੇ ਨੇ, ਉਹਨੂੰ ਘੇਰਨਾ ਹੈ, ਕਾਲੇ ਝੰਡੇ ਦਿਖਾਉਣੇ। ਮੋਦੀ ਦੇ ਉਹਨਾਂ ਨੂੰ ਨੇੜੇ ਫਟਕਣ ਨਹੀਂ ਦਿੱਤਾ ਜਾਊਗਾ। ਸਰਕਾਰ ਜ਼ੁਲਮ ਤਸ਼ੱਦਦ ਪੂਰਾ ਕਰੂਗੀ, ਪਰ ਪਰਮਾਤਮਾ ਨਾ ਕਰੇ ਕੋਈ ਮੰਦਭਾਗੀ ਮੰਦਭਾਗੀ ਘਟਨਾ ਵਾਪਰ ਸਕਦੀ ਹੈ ਕਿਤੇ ਵੀ। ਮਤਲਬ ਗਰਮੀ ਬਹੁਤ ਜ਼ਿਆਦਾ ਵਧੀ ਹੋਈ ਹੈ। ਆਪਾਂ ਮੋਦੀ ਸਾਹਿਬ ਦੀਆਂ ਪਿਛਲੀਆਂ ਸਪੀਚਾਂ ਸੁਣੀਆਂ ਨੇ, ਗਰਮੀ ਦਾ ਮੇਰਾ ਖਿਆਲ ਹੈ ਸਾਰੇ ਲੀਡਰਾਂ 'ਤੇ ਵੀ ਅਸਰ ਹੋ ਰਿਹਾ, ਉਹ ਆਪਣਾ ਮਾਨਸਿਕ ਤਵਾਜ਼ਨ ਮਸੀਂ ਮਸੀਂ ਹੀ ਮੇਨਟੇਨ ਕਰ ਰਹੇ ਨੇ। ਮਤਲਬ ਇਹ ਕਿਤੇ ਇਹ ਨਾ ਹੋਵੇ ਵੀ ਕਿਤੇ ਕੋਈ ਘਟਨਾ ਐਸੀ ਵਾਪਰ ਜਾਵੇ ਕਿ ਪੰਜਾਬ ਦੀਆਂ ਇਲੈਕਸ਼ਨਾਂ ਨੂੰ ਪੋਸਟਪੋਨ ਕਰਨ ਦੀ ਕੋਈ ਸਕੀਮ ਬਣਾਈ ਜਾਵੇ। ਜਦੋਂ ਉਹਨਾਂ ਦੇ ਆਪਣੇ ਕੈਂਡੀਡੇਟਾਂ ਨੂੰ ਇੱਥੇ ਵੜਨ ਨਹੀਂ ਦਿੱਤਾ ਜਾ ਰਿਹਾ ਪਿੰਡਾਂ ਦੇ ਵਿੱਚ, ਤਾਂ ਪਹਿਲੀ ਗੱਲ ਤਾਂ ਮੋਦੀ ਸਾਹਿਬ ਨੂੰ ਮੇਰੇ ਖਿਆਲ ਆਉਣ ਦੀ ਜ਼ਰੂਰਤ ਨਹੀਂ। ਤੇਰਾਂ ਸੀਟਾਂ ਨੇ, ਦੋ ਦਿਨਾਂ ਦਾ ਤੇਈ ਚੌਵੀ ਦਾ ਮਤਲਬ ਕਿੰਨੀਆਂ ਹੀ ਸਾਰੀਆਂ ਰੈਲੀਆਂ ਕਹਿ ਰਹੇ ਨੇ ਜੀ ਪੰਜ ਛੇ ਕਰਨੀਆਂ ਨੇ, ਇੰਨਾ ਪ੍ਰੋਗਰਾਮ ਨਹੀਂ ਬਣਾਉਣਾ ਚਾਹੀਦਾ। ਪਰ ਚਲੋ ਜੇ ਬਣਾ ਵੀ ਲਿਆ ਤਾਂ ਮੇਰਾ ਖਿਆਲ ਹੈ ਪੰਜਾਬ ਗੌਰਮੈਂਟ ਦੇ ਲਈ ਬੜੀ ਮੁਸ਼ਕਿਲ ਖੜ੍ਹੀ ਹੋ ਜਾਣੀ ਹੈ, ਕਿਉਂਕਿ ਪ੍ਰਾਈਮ ਮਿਨਿਸਟਰ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਨੀ ਬੜੀ ਜ਼ਰੂਰੀ ਹੈ। ਪਿਛਲੀ ਵਾਰੀ ਪ੍ਰਾਈਮ ਮਿਨਿਸਟਰ ਸਾਹਿਬ ਵਿਚਾਰੇ ਡਰਦੇ ਹੀ ਭੱਜ ਗਏ ਸੀ ਉੱਥੋਂ ਜਦੋਂ ਰੈਲੀ ਨਹੀਂ ਸੀ ਹੋਈ ਫਿਰੋਜ਼ਪੁਰ ਦੇ ਵਿੱਚ, ਅਤੇ ਹੁਣ ਤੱਕ ਉਹ ਅਫਸਰ ਨੇ ਜਿਹੜੇ ਉੱਥੇ ਡਿਊਟੀ 'ਤੇ ਉਹ ਪੇਸ਼ੀਆਂ ਭੁਗਤ ਰਹੇ ਨੇ, ਉਹਨਾਂ ਦੀਆਂ ਇਨਕੁਆਇਰੀਆਂ ਹੋ ਰਹੀਆਂ ਨੇ ਕਿ ਜੀ ਉਹਨਾਂ ਦੀ ਜਾਨ ਨੂੰ ਖਤਰਾ ਸੀ, ਉਹਨਾਂ ਨੇ ਕਿਹਾ ਮੈਂ ਤਾਂ ਮਸੀਂ ਜਾਨ ਬਚਾ ਕੇ ਆਇਆ ਹਾਂ। ਪੰਜਾਬ ਦਾ ਉਹਨਾਂ 'ਤੇ ਪ੍ਰਭਾਵ ਵੀ ਐਸਾ ਹੀ ਹੈ। ਸੋ ਇਹ ਮੇਰੇ ਖਿਆਲ ਦੇ ਵਿੱਚ ਬੜਾ ਵੱਡਾ ਚੈਲੰਜ ਹੈ ਸਿਕਿਉਰਿਟੀ ਪੁਆਇੰਟ ਆਫ View ਨਾਲ ਵੀ, ਇਹ ਕਿਸਾਨਾਂ ਦੇ ਪ੍ਰੋਟੈਸਟ ਦੇ ਪੁਆਇੰਟ ਆਫ View ਨਾਲ ਵੀ, ਔਰ ਮੋਦੀ ਸਾਹਿਬ ਦੀ ਜਿਹੜੀ ਪਾਰਟੀ ਹੈ ਜੋ ਉਹਦੀ ਦਸ਼ਾ ਹੈ ਗਰਾਊਂਡ ਲੈਵਲ ਉਹਦੇ ਹਿਸਾਬ ਦੇ ਨਾਲ ਵੀ, ਕਿ ਇਹ ਮੇਰਾ ਖਿਆਲ ਆਪਾਂ ਇਹ ਅਰਦਾਸ ਕਰੀਏ ਕਿ ਸੁੱਖੀ ਸਾਂਦੀ ਜਿਹੜੀਆਂ ਵੀ ਉਹਨਾਂ ਦੀਆਂ ਰੈਲੀਆਂ ਨੇ, ਕਿਸਾਨ ਵੀ ਆਪਣਾ ਪ੍ਰੋਟੈਸਟ ਕਰਦੇ ਰਹਿਣ, ਉਹ ਹੋ ਕੇ ਲੰਘ ਜਾਣ। ਅਦਰਵਾਈਜ਼ ਇਹ ਚਾਂਸ ਇਹਦੇ ਵਿੱਚ ਪਿਆ ਪੋਟੈਂਸ਼ੀਅਲ ਕਿ ਕਿਤੇ ਨਾ ਕਿਤੇ ਕੋਈ ਗੜਬੜ ਹੋ ਗਈ ਤਾਂ ਪੰਜਾਬ ਦੀਆਂ ਇਲੈਕਸ਼ਨਾਂ ਪੋਸਟਪੋਨ ਕਰਾਉਣ ਦਾ ਉਹਨਾਂ ਨੇ ਪਹਿਲਾਂ ਹੀ ਮੰਗ ਕਰ ਚੁੱਕੇ ਨੇ। ਜਾਖੜ ਸਾਹਿਬ ਤਾਂ ਕਿੰਨੀ ਵਾਰ ਇਲੈਕਸ਼ਨ ਕਮਿਸ਼ਨ ਨੂੰ ਮਿਲ ਚੁੱਕੇ ਨੇ। ਸੋ ਮੇਰਾ ਖਿਆਲ ਹੈ ਇੱਦਾਂ ਦਾ ਕੋਈ ਸਟੈਪ ਤੇ ਨਾ ਨਿਕਲਿਆ ਹੋਵੇ ਇਹਦੇ।
ਜੀ ਬਿਲਕੁਲ ਸਰ, ਬਿਲਕੁਲ। ਸੋ ਮਾਹੌਲ ਭਖਾਉਣ ਦੇ ਲਈ ਤਾਂ ਇੱਥੇ ਆ ਰਹੇ ਨੇ, ਰਾਜਨੀਤਿਕ ਮਾਹੌਲ ਬਣਾਉਣ ਦੇ ਲਈ ਇੱਥੇ ਆ ਰਹੇ ਨੇ, ਪਰ ਜਿਸ ਤਰੀਕੇ ਨਾਲ ਤੁਸੀਂ ਹਾਲਾਤਾਂ ਨੂੰ ਉੱਪਰ ਚਾਨਣਾ ਪਾਇਆ, ਲੱਗ ਰਿਹਾ ਵੀ ਆਉਣ ਵਾਲੇ ਜਿਹੜੇ ਸਮਾਂ ਜਾਂ ਇਹ ਰੈਲੀਆਂ ਦੇ ਦਿਨ ਹੋਣਗੇ, ਪੰਜਾਬ ਸਰਕਾਰ ਦੇ ਲਈ ਵੱਡੀ ਚੁਣੌਤੀ ਬਣ ਸਕਦੇ ਨੇ। ਸੋ ਡਾਕਟਰ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਲਖਵਿੰਦਰ ਜੀ, ਸਤਿ ਸ਼੍ਰੀ ਅਕਾਲ। ਸਰੋਤਿਆਂ ਦਰਸ਼ਕਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you.
ਸੋ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ, ਜਿਨ੍ਹਾਂ ਵੱਲੋਂ ਅੱਜ ਦੇ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਹੋਏਗੀ ਸਾਡੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।